ਜੀ ਬਿਲਕੁਲ, ਇਸ ਵੇਲੇ ਜਿੱਥੇ ਪਰਿਵਾਰਕ ਮੈਂਬਰਾਂ ਦੀ ਅੱਖਾਂ ਤੇ ਅਥਰੂ ਹੈ, ਉਸ ਦੇ ਨਾਲ ਹੀ ਇੱਥੇ ਵੱਡੀ ਵੱਡੀ ਸ਼ਖਸੀਅਤਾਂ ਵੀ ਪਹੁੰਚੀ ਨੇ। ਸਾਡੇ ਨਾਲ Mayor Vaneet Dhir ਜੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਲਕੀ ਓਬਰਾਏ ਜੀ ਦਾ ਅਕਾਲ ਚਲਾਣਾ ਇੱਕਦਮ ਕਾਫੀ ਦੁਖਦਾਈ ਪੂਰਨ ਹੈ, ਕੀ ਕਹਿਣਾ ਚਾਹੋਗੇ?
ਬਹੁਤ ਦੁੱਖ ਦੀ ਘੜੀ ਹੈ ਜੀ। ਇਸ ਸਮੇਂ ਇੱਕ ਬਹੁਤ ਵੱਡਾ ਲਾਸ ਮੈਂ ਸਮਝ ਰਿਹਾ ਸਾਡੀ ਆਮ ਆਦਮੀ ਪਾਰਟੀ ਨੂੰ ਔਰ ਸਮਾਜ ਨੂੰ, ਜਲੰਧਰ ਸ਼ਹਿਰ ਨੂੰ ਹੋਇਆ। ਔਰ ਜੋ ਇਹ ਦੁਖਦ ਘਟਨਾ ਵਾ, ਇਸ ਸਮੇਂ ਸਾਰਾ ਸ਼ਹਿਰ ਪਰਿਵਾਰ ਦੇ ਨਾਲ ਤੁਸੀਂ ਦੇਖ ਰਹੇ ਹੋ ਦੁੱਖ ਸਾਂਝਾ ਕਰਨ ਦੇ ਲਈ ਆਇਆ ਹੋਇਆ। ਔਰ ਇਹ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ, ਔਰ ਜਿਹੜੇ ਕੁਝ ਲੋਕਾਂ ਨੇ, ਕੁਝ ਬਦਮਾਸ਼ਾਂ ਨੇ ਜਿਨ੍ਹਾਂ ਨੇ ਇੰਨੀ ਘਿਨੌਣੀ ਹਰਕਤ ਕੀਤੀ ਹੈ, ਜਲਦ ਤੋਂ ਜਲਦ ਉਸ ਸਲਾਖਾਂ ਦੇ ਪਿੱਛੇ ਹੋਊਗੇ।
ਬਿਲਕੁਲ ਸਰ, ਜੋ ਹਾਲੇ ਤੱਕ ਇਨਵੈਸਟੀਗੇਸ਼ਨ ਹੋਈ ਹੈ, ਉਹਦੇ 'ਚ ਨੌਕਰ ਉਹਨਾਂ ਦੇ ਘਰ ਦਾ ਭੇਦੀ ਹੀ ਉਹਦਾ ਸਾਹਮਣੇ ਆਇਆ, ਉਹਦਾ ਕੀ ਕਹਿਣਾ ਚਾਹੋਗੇ?
ਸੋ ਵੈਸੇ ਤਾਂ ਹਜੇ ਟੂ ਅਰਲੀ ਹੈ ਜੀ, ਕਿਉਂਕਿ ਇਨਵੈਸਟੀਗੇਸ਼ਨ ਪੁਲਿਸ ਦੀ ਜਾਰੀ ਆ, ਬਹੁਤ ਜਲਦ ਇਹ ਸਾਰਾ ਕਲੀਅਰ ਹੋ ਜਾਏਗਾ। ਪਰ ਜੇ ਕਿਸੇ ਕੋਈ ਐਸਾ ਇੱਦਾਂ ਦਾ ਵਿਅਕਤੀ ਜਿਨ੍ਹਾਂ ਤੇ ਬੰਦਾ ਵਿਸ਼ਵਾਸ ਕਰੇ, ਉਹ ਇੱਦਾਂ ਦੀ ਜਦੋਂ ਕੋਈ ਹਰਕਤ ਕਰਦਾ ਤਾਂ ਜ਼ਿਆਦਾ ਸਾਰੇ ਸਮਾਜ ਨੂੰ ਵੀ ਦੁੱਖ ਲੱਗਦਾ। ਇੱਕ ਮਾਨਵਤਾ ਤੋਂ ਮੈਂ ਕਹੂੰਗਾ ਵਿਸ਼ਵਾਸ ਉੱਠਦਾ ਵਾ ਵੀ ਜਿਨ੍ਹਾਂ ਤੇ ਵਿਸ਼ਵਾਸ ਕਰਦੇ ਆ ਉਹਨਾਂ ਨੇ ਧੋਖਾ ਦੇ ਦਿੱਤਾ।
ਵਿਪੱਖੀ ਪਾਰਟੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਕਾਫੀ ਨਾਜ਼ੁਕ ਹੋ ਗਈ ਹੋਈ ਹੈ ਜਲੰਧਰ ਦੇ ਵਿੱਚ, ਪੰਜਾਬ ਦੇ ਵਿੱਚ ਲਗਾਤਾਰ ਜੋ ਕਿ ਹੈ ਨਿਸ਼ਾਨੇ ਸਾਧੇ ਜਾ ਰਹੇ ਨੇ ਆਮ ਆਦਮੀ ਪਾਰਟੀ ਤੇ, ਉਸ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਪੁਲਿਸ ਨੇ ਆਪਣੀ ਆਲਰੇਡੀ ਪੰਜਾਬ ਸਰਕਾਰ ਵੱਲੋਂ ਜਿਹੜੇ ਗੈਂਗਸਟਰਸ ਆ ਉਹਨਾਂ ਦੇ ਖਿਲਾਫ ਮੁਹਿੰਮ ਚੱਲ ਰਹੀ ਆ, ਔਰ ਗਵਰਨਮੈਂਟ ਇਹਦੇ ਬਾਰੇ ਚ ਬਿਲਕੁਲ ਕਲੀਅਰ ਸੀਐਮ ਸਾਹਿਬ ਵੱਲੋਂ ਵੀ ਇੰਸਟਰਕਸ਼ਨ ਹੈ ਵੀ ਕੋਈ ਵੀ ਗੈਂਗਸਟਰ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ। ਔਰ ਇਹ ਵੀ ਜਿਹੜੇ ਵੀ ਇਹਨਾਂ ਦੇ ਇਸ ਘਿਨੌਣੀ ਹਰਕਤ ਦੇ ਮਗਰ ਜਿਹੜੇ ਵੀ ਵਿਅਕਤੀ ਹੋਊਗਾ, ਉਹ ਵੀ ਜਲਦ ਤੋਂ ਜਲਦ ਪਕੜੇ ਜਾਊਗੇ।
ਜੀ ਬਿਲਕੁਲ, ਗੱਲਬਾਤ ਕੀਤੀ Mayor Vaneet Dhir ਜੀ ਦੇ ਨਾਲ, ਜਿਨ੍ਹਾਂ ਨੇ ਕਿਹਾ ਹੈ ਕਿ ਜੋ ਵੀ ਇਸ ਦੇ ਵਿੱਚ ਜਿਨ੍ਹਾਂ ਦੇ ਨਾਮ ਆਉਂਦੇ ਨੇ ਜਾਂ ਜੋ ਬੰਦੇ ਫੜੇ ਜਾਂਦੇ ਨੇ, ਉਹਨਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇਗੀ। ਇੱਕ ਵਾਰੀ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਮਾਡਲ ਟਾਊਨ ਸ਼ਮਸ਼ਾਨ ਘਾਟ ਦੀਆਂ ਤਸਵੀਰਾਂ ਨੇ, ਜਿੱਥੇ ਪਰਿਵਾਰਕ ਮੈਂਬਰ ਪਹੁੰਚੇ ਹੋਏ ਨੇ। ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ। ਉਹਨਾਂ ਦੇ ਬੱਚੇ, ਲਕੀ ਓਬਰਾਏ ਜੀ ਦੇ ਬੱਚੇ ਔਰ ਉਹਨਾਂ ਦੇ ਘਰ ਦੇ ਜੋ ਨੇ, ਕਾਫੀ ਗਮਗੀਨ ਮਾਹੌਲ ਹੋਇਆ ਪਿਆ, ਕਿਉਂਕਿ ਉਹਨਾਂ ਦੇ ਜੋ ਚਾਹਣ ਵਾਲੇ ਸੀ ਕਾਫੀ ਤਾਦਾਦ ਦੇ ਵਿੱਚ ਅੱਜ ਇੱਥੇ ਪਹੁੰਚੇ ਨੇ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਪੂਰੇ ਦਾ ਪੂਰਾ ਜੋ ਸ਼ਮਸ਼ਾਨ ਘਾਟ ਹੈ, ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਇੱਥੇ ਪਹੁੰਚਿਆ ਹੈ। ਜਿੱਥੇ ਤੱਕ ਨਜ਼ਰ ਪੈ ਰਹੀ ਹੈ, ਉੱਥੇ ਤੱਕ ਬੰਦੇ ਹੀ, ਲੋਕ ਹੀ ਲੋਕ ਨਜ਼ਰ ਆ ਰਹੇ ਨੇ।
ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ। ਜੀ ਬਿਲਕੁਲ, ਇਸ ਵੇਲੇ ਜਿੱਥੇ ਪਰਿਵਾਰਕ ਮੈਂਬਰਾਂ ਦੀ ਅੱਖਾਂ ਤੇ ਅਥਰੂ ਹੈ, ਉਸ ਦੇ ਨਾਲ ਹੀ ਇੱਥੇ ਵੱਡੀ ਵੱਡੀ ਸ਼ਖਸੀਅਤਾਂ ਵੀ ਪਹੁੰਚੀ ਨੇ। ਸਾਡੇ ਨਾਲ Mayor Vaneet Dhir ਜੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਲਕੀ ਓਬਰਾਏ ਜੀ ਦਾ ਅਕਾਲ ਚਲਾਣਾ ਇੱਕਦਮ ਕਾਫੀ ਦੁਖਦਾਈ ਪੂਰਨ ਹੈ, ਕੀ ਕਹਿਣਾ ਚਾਹੋਗੇ?
ਬਹੁਤ ਦੁੱਖ ਦੀ ਘੜੀ ਹੈ ਜੀ। ਇਸ ਸਮੇਂ ਇੱਕ ਬਹੁਤ ਵੱਡਾ ਲਾਸ ਮੈਂ ਸਮਝ ਰਿਹਾ ਸਾਡੀ ਆਮ ਆਦਮੀ ਪਾਰਟੀ ਨੂੰ ਔਰ ਸਮਾਜ ਨੂੰ, ਜਲੰਧਰ ਸ਼ਹਿਰ ਨੂੰ ਹੋਇਆ। ਔਰ ਜੋ ਇਹ ਦੁਖਦ ਘਟਨਾ ਵਾ, ਇਸ ਸਮੇਂ ਸਾਰਾ ਸ਼ਹਿਰ ਪਰਿਵਾਰ ਦੇ ਨਾਲ ਤੁਸੀਂ ਦੇਖ ਰਹੇ ਹੋ ਦੁੱਖ ਸਾਂਝਾ ਕਰਨ ਦੇ ਲਈ ਆਇਆ ਹੋਇਆ। ਔਰ ਇਹ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ, ਔਰ ਜਿਹੜੇ ਕੁਝ ਲੋਕਾਂ ਨੇ, ਕੁਝ ਬਦਮਾਸ਼ਾਂ ਨੇ ਜਿਨ੍ਹਾਂ ਨੇ ਇੰਨੀ ਘਿਨੌਣੀ ਹਰਕਤ ਕੀਤੀ ਹੈ, ਜਲਦ ਤੋਂ ਜਲਦ ਉਸ ਸਲਾਖਾਂ ਦੇ ਪਿੱਛੇ ਹੋਊਗੇ।
ਬਿਲਕੁਲ ਸਰ, ਜੋ ਹਾਲੇ ਤੱਕ ਇਨਵੈਸਟੀਗੇਸ਼ਨ ਹੋਈ ਹੈ, ਉਹਦੇ 'ਚ ਨੌਕਰ ਉਹਨਾਂ ਦੇ ਘਰ ਦਾ ਭੇਦੀ ਹੀ ਉਹਦਾ ਸਾਹਮਣੇ ਆਇਆ, ਉਹਦਾ ਕੀ ਕਹਿਣਾ ਚਾਹੋਗੇ?
ਸੋ ਵੈਸੇ ਤਾਂ ਹਜੇ ਟੂ ਅਰਲੀ ਹੈ ਜੀ, ਕਿਉਂਕਿ ਇਨਵੈਸਟੀਗੇਸ਼ਨ ਪੁਲਿਸ ਦੀ ਜਾਰੀ ਆ, ਬਹੁਤ ਜਲਦ ਇਹ ਸਾਰਾ ਕਲੀਅਰ ਹੋ ਜਾਏਗਾ। ਪਰ ਜੇ ਕਿਸੇ ਕੋਈ ਐਸਾ ਇੱਦਾਂ ਦਾ ਵਿਅਕਤੀ ਜਿਨ੍ਹਾਂ ਤੇ ਬੰਦਾ ਵਿਸ਼ਵਾਸ ਕਰੇ, ਉਹ ਇੱਦਾਂ ਦੀ ਜਦੋਂ ਕੋਈ ਹਰਕਤ ਕਰਦਾ ਤਾਂ ਜ਼ਿਆਦਾ ਸਾਰੇ ਸਮਾਜ ਨੂੰ ਵੀ ਦੁੱਖ ਲੱਗਦਾ। ਇੱਕ ਮਾਨਵਤਾ ਤੋਂ ਮੈਂ ਕਹੂੰਗਾ ਵਿਸ਼ਵਾਸ ਉੱਠਦਾ ਵਾ ਵੀ ਜਿਨ੍ਹਾਂ ਤੇ ਵਿਸ਼ਵਾਸ ਕਰਦੇ ਆ ਉਹਨਾਂ ਨੇ ਧੋਖਾ ਦੇ ਦਿੱਤਾ।
ਵਿਪੱਖੀ ਪਾਰਟੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਕਾਫੀ ਨਾਜ਼ੁਕ ਹੋ ਗਈ ਹੋਈ ਹੈ ਜਲੰਧਰ ਦੇ ਵਿੱਚ, ਪੰਜਾਬ ਦੇ ਵਿੱਚ ਲਗਾਤਾਰ ਜੋ ਕਿ ਹੈ ਨਿਸ਼ਾਨੇ ਸਾਧੇ ਜਾ ਰਹੇ ਨੇ ਆਮ ਆਦਮੀ ਪਾਰਟੀ ਤੇ, ਉਸ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਪੁਲਿਸ ਨੇ ਆਪਣੀ ਆਲਰੇਡੀ ਪੰਜਾਬ ਸਰਕਾਰ ਵੱਲੋਂ ਜਿਹੜੇ ਗੈਂਗਸਟਰਸ ਆ ਉਹਨਾਂ ਦੇ ਖਿਲਾਫ ਮੁਹਿੰਮ ਚੱਲ ਰਹੀ ਆ ਔਰ ਗਵਰਨਮੈਂਟ ਇਹਦੇ ਬਾਰੇ ਚ ਬਿਲਕੁਲ ਕਲੀਅਰ ਸੀਐਮ ਸਾਹਿਬ ਵੱਲੋਂ ਵੀ ਇੰਸਟਰਕਸ਼ਨ ਹੈ ਵੀ ਕੋਈ ਵੀ ਗੈਂਗਸਟਰ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ। ਔਰ ਇਹ ਵੀ ਜਿਹੜੇ ਵੀ ਇਹਨਾਂ ਦੇ ਇਸ ਘਿਨੌਣੀ ਹਰਕਤ ਦੇ ਮਗਰ ਜਿਹੜੇ ਵੀ ਵਿਅਕਤੀ ਹੋਊਗਾ, ਉਹ ਵੀ ਜਲਦ ਤੋਂ ਜਲਦ ਪਕੜੇ ਜਾਊਗੇ।
ਜੀ ਬਿਲਕੁਲ, ਗੱਲਬਾਤ ਕੀਤੀ Mayor Vaneet Dhir ਜੀ ਦੇ ਨਾਲ, ਜਿਨ੍ਹਾਂ ਨੇ ਕਿਹਾ ਹੈ ਕਿ ਜੋ ਵੀ ਇਸ ਦੇ ਵਿੱਚ ਜਿਨ੍ਹਾਂ ਦੇ ਨਾਮ ਆਉਂਦੇ ਨੇ ਜਾਂ ਜੋ ਬੰਦੇ ਫੜੇ ਜਾਂਦੇ ਨੇ, ਉਹਨਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇਗੀ। ਇੱਕ ਵਾਰੀ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਮਾਡਲ ਟਾਊਨ ਸ਼ਮਸ਼ਾਨ ਘਾਟ ਦੀਆਂ ਤਸਵੀਰਾਂ ਨੇ, ਜਿੱਥੇ ਪਰਿਵਾਰਕ ਮੈਂਬਰ ਪਹੁੰਚੇ ਹੋਏ ਨੇ। ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ। ਉਹਨਾਂ ਦੇ ਬੱਚੇ, ਲਕੀ ਓਬਰਾਏ ਜੀ ਦੇ ਬੱਚੇ ਔਰ ਉਹਨਾਂ ਦੇ ਘਰ ਦੇ ਜੋ ਨੇ, ਕਾਫੀ ਗਮਗੀਨ ਮਾਹੌਲ ਹੋਇਆ ਪਿਆ, ਕਿਉਂਕਿ ਉਹਨਾਂ ਦੇ ਜੋ ਚਾਹਣ ਵਾਲੇ ਸੀ ਕਾਫੀ ਤਾਦਾਦ ਦੇ ਵਿੱਚ ਅੱਜ ਇੱਥੇ ਪਹੁੰਚੇ ਨੇ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਪੂਰੇ ਦਾ ਪੂਰਾ ਜੋ ਸ਼ਮਸ਼ਾਨ ਘਾਟ ਹੈ, ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਇੱਥੇ ਪਹੁੰਚਿਆ ਹੈ। ਜਿੱਥੇ ਤੱਕ ਨਜ਼ਰ ਪੈ ਰਹੀ ਹੈ, ਉੱਥੇ ਤੱਕ ਬੰਦੇ ਹੀ, ਲੋਕ ਹੀ ਲੋਕ ਨਜ਼ਰ ਆ ਰਹੇ ਨੇ।
ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ। ਜੀ ਬਿਲਕੁਲ, ਇਸ ਵੇਲੇ ਜਿੱਥੇ ਪਰਿਵਾਰਕ ਮੈਂਬਰਾਂ ਦੀ ਅੱਖਾਂ ਤੇ ਅਥਰੂ ਹੈ, ਉਸ ਦੇ ਨਾਲ ਹੀ ਇੱਥੇ ਵੱਡੀ ਵੱਡੀ ਸ਼ਖਸੀਅਤਾਂ ਵੀ ਪਹੁੰਚੀ ਨੇ। ਸਾਡੇ ਨਾਲ Mayor Vaneet Dhir ਜੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਲਕੀ ਓਬਰਾਏ ਜੀ ਦਾ ਅਕਾਲ ਚਲਾਣਾ ਇੱਕਦਮ ਕਾਫੀ ਦੁਖਦਾਈ ਪੂਰਨ ਹੈ, ਕੀ ਕਹਿਣਾ ਚਾਹੋਗੇ?
ਬਹੁਤ ਦੁੱਖ ਦੀ ਘੜੀ ਹੈ ਜੀ। ਇਸ ਸਮੇਂ ਇੱਕ ਬਹੁਤ ਵੱਡਾ ਲਾਸ ਮੈਂ ਸਮਝ ਰਿਹਾ ਸਾਡੀ ਆਮ ਆਦਮੀ ਪਾਰਟੀ ਨੂੰ ਔਰ ਸਮਾਜ ਨੂੰ, ਜਲੰਧਰ ਸ਼ਹਿਰ ਨੂੰ ਹੋਇਆ। ਔਰ ਜੋ ਇਹ ਦੁਖਦ ਘਟਨਾ ਵਾ, ਇਸ ਸਮੇਂ ਸਾਰਾ ਸ਼ਹਿਰ ਪਰਿਵਾਰ ਦੇ ਨਾਲ ਤੁਸੀਂ ਦੇਖ ਰਹੇ ਹੋ ਦੁੱਖ ਸਾਂਝਾ ਕਰਨ ਦੇ ਲਈ ਆਇਆ ਹੋਇਆ। ਔਰ ਇਹ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ, ਔਰ ਜਿਹੜੇ ਕੁਝ ਲੋਕਾਂ ਨੇ, ਕੁਝ ਬਦਮਾਸ਼ਾਂ ਨੇ ਜਿਨ੍ਹਾਂ ਨੇ ਇੰਨੀ ਘਿਨੌਣੀ ਹਰਕਤ ਕੀਤੀ ਹੈ, ਜਲਦ ਤੋਂ ਜਲਦ ਉਸ ਸਲਾਖਾਂ ਦੇ ਪਿੱਛੇ ਹੋਊਗੇ।
ਬਿਲਕੁਲ ਸਰ, ਜੋ ਹਾਲੇ ਤੱਕ ਇਨਵੈਸਟੀਗੇਸ਼ਨ ਹੋਈ ਹੈ, ਉਹਦੇ 'ਚ ਨੌਕਰ ਉਹਨਾਂ ਦੇ ਘਰ ਦਾ ਭੇਦੀ ਹੀ ਉਹਦਾ ਸਾਹਮਣੇ ਆਇਆ, ਉਹਦਾ ਕੀ ਕਹਿਣਾ ਚਾਹੋਗੇ?
ਸੋ ਵੈਸੇ ਤਾਂ ਹਜੇ ਟੂ ਅਰਲੀ ਹੈ ਜੀ, ਕਿਉਂਕਿ ਇਨਵੈਸਟੀਗੇਸ਼ਨ ਪੁਲਿਸ ਦੀ ਜਾਰੀ ਹੈ, ਬਹੁਤ ਜਲਦ ਇਹ ਸਾਰਾ ਕਲੀਅਰ ਹੋ ਜਾਏਗਾ। ਪਰ ਜੇ ਕਿਸੇ ਕੋਈ ਐਸਾ ਇੱਦਾਂ ਦਾ ਵਿਅਕਤੀ ਜਿਨ੍ਹਾਂ ਤੇ ਬੰਦਾ ਵਿਸ਼ਵਾਸ ਕਰੇ, ਉਹ ਇੱਦਾਂ ਦੀ ਜਦੋਂ ਕੋਈ ਹਰਕਤ ਕਰਦਾ ਤਾਂ ਜ਼ਿਆਦਾ ਸਾਰੇ ਸਮਾਜ ਨੂੰ ਵੀ ਦੁੱਖ ਲੱਗਦਾ। ਇੱਕ ਮਾਨਵਤਾ ਤੋਂ ਮੈਂ ਕਹੂੰਗਾ ਵਿਸ਼ਵਾਸ ਉੱਠਦਾ ਵਾ ਵੀ ਜਿਨ੍ਹਾਂ ਤੇ ਵਿਸ਼ਵਾਸ ਕਰਦੇ ਆ ਉਹਨਾਂ ਨੇ ਧੋਖਾ ਦੇ ਦਿੱਤਾ।
ਵਿਪੱਖੀ ਪਾਰਟੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਕਾਫੀ ਨਾਜ਼ੁਕ ਹੋ ਗਈ ਹੋਈ ਹੈ ਜਲੰਧਰ ਦੇ ਵਿੱਚ, ਪੰਜਾਬ ਦੇ ਵਿੱਚ ਲਗਾਤਾਰ ਜੋ ਕਿ ਹੈ ਨਿਸ਼ਾਨੇ ਸਾਧੇ ਜਾ ਰਹੇ ਨੇ ਆਮ ਆਦਮੀ ਪਾਰਟੀ ਤੇ, ਉਸ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਪੁਲਿਸ ਨੇ ਆਪਣੀ ਆਲਰੇਡੀ ਪੰਜਾਬ ਸਰਕਾਰ ਵੱਲੋਂ ਜਿਹੜੇ ਗੈਂਗਸਟਰਸ ਆ ਉਹਨਾਂ ਦੇ ਖਿਲਾਫ ਮੁਹਿੰਮ ਚੱਲ ਰਹੀ ਆ ਔਰ ਗਵਰਨਮੈਂਟ ਇਹਦੇ ਬਾਰੇ ਚ ਬਿਲਕੁਲ ਕਲੀਅਰ ਸੀਐਮ ਸਾਹਿਬ ਵੱਲੋਂ ਵੀ ਇੰਸਟਰਕਸ਼ਨ ਹੈ ਵੀ ਕੋਈ ਵੀ ਗੈਂਗਸਟਰ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ। ਔਰ ਇਹ ਵੀ ਜਿਹੜੇ ਵੀ ਇਹਨਾਂ ਦੇ ਇਸ ਘਿਨੌਣੀ ਹਰਕਤ ਦੇ ਮਗਰ ਜਿਹੜੇ ਵੀ ਵਿਅਕਤੀ ਹੋਊਗਾ, ਉਹ ਵੀ ਜਲਦ ਤੋਂ ਜਲਦ ਪਕੜੇ ਜਾਊਗੇ।
ਜੀ ਬਿਲਕੁਲ, ਗੱਲਬਾਤ ਕੀਤੀ Mayor Vaneet Dhir ਜੀ ਦੇ ਨਾਲ, ਜਿਨ੍ਹਾਂ ਨੇ ਕਿਹਾ ਹੈ ਕਿ ਜੋ ਵੀ ਇਸ ਦੇ ਵਿੱਚ ਜਿਨ੍ਹਾਂ ਦੇ ਨਾਮ ਆਉਂਦੇ ਨੇ ਜਾਂ ਜੋ ਬੰਦੇ ਫੜੇ ਜਾਂਦੇ ਨੇ, ਉਹਨਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇਗੀ। ਇੱਕ ਵਾਰੀ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਮਾਡਲ ਟਾਊਨ ਸ਼ਮਸ਼ਾਨ ਘਾਟ ਦੀਆਂ ਤਸਵੀਰਾਂ ਨੇ, ਜਿੱਥੇ ਪਰਿਵਾਰਕ ਮੈਂਬਰ ਪਹੁੰਚੇ ਹੋਏ ਨੇ। ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ। ਉਹਨਾਂ ਦੇ ਬੱਚੇ, ਲਕੀ ਓਬਰਾਏ ਜੀ ਦੇ ਬੱਚੇ ਔਰ ਉਹਨਾਂ ਦੇ ਘਰ ਦੇ ਜੋ ਨੇ, ਕਾਫੀ ਗਮਗੀਨ ਮਾਹੌਲ ਹੋਇਆ ਪਿਆ, ਕਿਉਂਕਿ ਉਹਨਾਂ ਦੇ ਜੋ ਚਾਹਣ ਵਾਲੇ ਸੀ ਕਾਫੀ ਤਾਦਾਦ ਦੇ ਵਿੱਚ ਅੱਜ ਇੱਥੇ ਪਹੁੰਚੇ ਨੇ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਪੂਰੇ ਦਾ ਪੂਰਾ ਜੋ ਸ਼ਮਸ਼ਾਨ ਘਾਟ ਹੈ, ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਇੱਥੇ ਪਹੁੰਚਿਆ ਹੈ। ਜਿੱਥੇ ਤੱਕ ਨਜ਼ਰ ਪੈ ਰਹੀ ਹੈ, ਉੱਥੇ ਤੱਕ ਬੰਦੇ ਹੀ, ਲੋਕ ਹੀ ਲੋਕ ਨਜ਼ਰ ਆ ਰਹੇ ਨੇ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ।